ਮਤਲਬ ਡੌਗ ਰੱਖਾਂ ਪਹਿਲਾਂ ਘਰ ਦੇ, ਕਿਸੇ ਦੇ ਵੀ ਘਰ ਦੇ ਡੌਗ ਕਿਸੇ ਦੇ ਵੀ ਨਹੀਂ ਘਰ ਦੇ ਅਲਾਓ ਕਰਨਗੇ।
ਓਕੇ,
ਕੋਈ ਵੀ ਬਰੀਡਰ ਦੀ ਹਿਸਟਰੀ ਖੋਲ ਕੇ ਵੇਖ ਲਿਓ, ਹਰੇਕ ਇਹੀ ਕਹੇਗਾ ਕਿ ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਖਰਚੇ ਨੇ, ਵੀ ਧੱਕੇ ਨਾਲ ਘਰਦਿਆਂ ਨੇ ਨਹੀਂ ਕਿਹਾ ਵੀ ਆਹ ਚੱਕ ਲੱਖ ਰੁਪਇਆ ਤੂੰ ਕੁੱਤਾ ਲਾਇਆ ਆ।
ਧੱਕੇ ਨਾਲ ਰੱਖਿਆ ਇਹ ਜੀ।
ਕਿੰਨਾ ਮਰਜ਼ੀ ਘਰ ਦੇ ਵਿੱਚ ਰਿੱਝ ਕੇ ਕਿਸੇ ਦਾ ਵੀ ਮਾਂ ਪਿਓ ਇਹ ਨਹੀਂ ਕਹੇਗਾ ਵੀ ਆਹ ਚੱਕ 2 ਲੱਖ ਰੁਪਇਆ ਤੂੰ ਕੁੱਤੇ ਤੇ ਲਾ ਦੇ।
ਜੀ।
ਤੇ ਚਿਕਨ ਵੀ ਚੱਲ ਜਾਂਦਾ ਨਾਲ, ਐਗ ਚੱਲਦਾ। ਐਗ ਇਹਨਾਂ ਦੇ ਮਤਲਬ ਸਕਿਨ ਕੋਟ ਲਈ ਚੰਗਾ।
ਅੱਛਾ, ਐਗ ਜਿਹੜਾ ਇਹ ਵਧੀਆ, ਮੰਨ ਲਓ ਇਹ ਕੰਮ ਆਉਣ ਵਾਲੀ ਗੱਲ ਹੈ ਜਿਹੜੇ ਡੌਗ ਰੱਖਦੇ ਨੇ, ਹਨਾ।
ਹਾਂ, ਸਕਿਨ ਕੋਟ ਵਾਸਤੇ ਚੰਗਾ। ਦੇਸੀ ਖੁਰਾਕ ਦੇ ਵਿੱਚ ਜੇ ਆਪਾਂ ਨਹੀਂ ਨੌਨ ਵੈਜ ਯੂਜ਼ ਕਰਦੇ ਤੇ ਉਹ ਦੁੱਧ ਕੜੇ ਦੀ ਹੋਈ ਜਿਹੜੀ ਮਲਾਈ ਹੁੰਦੀ ਮੋਟੀ, ਉਹ ਇੱਕ ਚਮਚ ਨਾਲ ਹੀ ਸਫੀਸ਼ੀਐਂਟ, ਇੱਕ ਚਮਚ ਤੋਂ ਵੱਧ ਨਹੀਂ।
ਓਕੇ, ਵਾਧੂ।
ਇਹਨਾਂ ਦੇ ਵਿੱਚ ਦੋ ਸਟੇਜਾਂ ਹੁੰਦੀਆਂ, ਇੱਕ ਪੱਪੀ ਸਟੇਜ ਹੁੰਦੀ ਹੈ, ਫਿਰ ਮੌਂਕੀ ਸਟੇਜ ਹੁੰਦੀ ਹੈ। ਮੌਂਕੀ ਸਟੇਜ ਆ ਜਾਂਦੀ 3.5 ਮਹੀਨੇ ਤੋਂ ਲੈ ਕੇ 6 ਮਹੀਨੇ ਦੇ ਪੱਪੀ ਦੇ ਵਿੱਚ।
ਓਕੇ,
ਉਹਦੇ ਵਿੱਚ ਹਰੇਕ ਕਸਟਮਰ ਪੈਰ ਛੱਡ ਜਾਂਦਾ।
ਵੀ ਵਧੀਆ ਨਹੀਂ ਹੈਗਾ ਇਹ।
ਹਾਂ, ਉਹਦੇ ਵਿੱਚ ਪੈਰ ਛੱਡ ਜਾਂਦਾ ਕਸਟਮਰ, ਕਹਿੰਦਾ ਕਿ ਇਹ ਤੇ ਵੀ ਲੋ ਧੋਖਾ ਹੋਇਆ ਸਾਡੇ ਨਾਲ।
ਓਕੇ,
ਕਿਉਂਕਿ ਉਹਦੇ ਵਿੱਚ ਕੀ ਹੋਣਾ, ਵੇਖੋ ਇਹ ਤੁਹਾਨੂੰ ਲੱਗਣ ਦਿਆ ਕਿ ਇਹਦੇ ਕੰਨ ਜਿਹੜੇ ਨੇ ਮਤਲਬ ਅੰਦਰ ਨੇ, ਤੁਹਾਨੂੰ ਲੱਗੇਗਾ ਇਹ ਤੇ ਬਿਲਕੁਲ ਛੋਟੇ ਛੋਟੇ ਕੰਨ ਨੇ, ਪਰ ਛੋਟੇ ਨਹੀਂ ਹੁੰਦੇ ਕੰਨ ਇਹਨਾਂ ਦਾ ਐਡਾ ਹੁੰਦਾ।
ਹਾਂ, ਹਾਂਜੀ,
ਵੇਖੋ ਇੱਥੋਂ ਕੰਨ ਸ਼ੁਰੂ ਹੋ ਰਿਹਾ ਇਹਨਾਂ ਦਾ, ਇੰਨਾ ਵੱਡਾ ਕੰਨ ਹੈ, ਬਟ ਉਹ ਇਹਦੇ ਵਿੱਚ ਏ।
ਹਾਂ, ਹਾਂਜੀ, ਅੱਛਾ,
ਜਦੋਂ ਮੌਂਕੀ ਸਟੇਜ ਆਏਗੀ ਉਹ ਇੰਨੀ ਆਏਗੀ, ਆ ਸਾਰੀ ਮੌਂਕੀ ਸਟੇਜ ਆ ਗਈ, ਕੰਨ ਬਾਹਰ ਆ ਜਾਣਗੇ।
ਓਕੇ, ਹਾਂਜੀ, ਕੰਨ ਬਾਹਰ ਆ ਜਾਣਗੇ।
ਜਿਹੜੀਆਂ ਲੈਗਸ ਨੇ ਹੁਣ ਇੰਨੀਆਂ ਕੁ ਨੇ, ਪਰ ਇਹ ਇੰਨੀਆਂ ਨਹੀਂ ਹੈਗੀਆਂ, ਇੰਨੀਆਂ ਨੇ।
ਹਾਂਜੀ, ਇੰਨੀ ਇੰਨੀ ਲੰਬੀਆਂ ਲੱਗਣਗੀਆਂ।
ਹਾਂ, ਜਦੋਂ ਮੌਂਕੀ ਸਟੇਜ ਆਏਗੀ ਉਦੋਂ ਇਹਨਾਂ ਦੀਆਂ ਲੈਗਸ ਲੰਬੀਆਂ ਦਿਖਣ ਲੱਗੀਆਂ, ਟੇਲ ਝੜ ਜੇਗੀ ਹਨਾ, ਟੇਲ ਆਪਾਂ ਨੂੰ ਲੱਗੇਗੀ ਰਿੰਗ ਹੋ ਗਈ ਹੈ ਕਿ ਐਦਾਂ।
ਹਾਂਜੀ ਹਾਂਜੀ ਹਾਂਜੀ। ਤੇ ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਮੈਂ ਪਹੁੰਚਿਆ ਹੋਇਆ ਪਟਿਆਲਾ ਜ਼ਿਲ੍ਹੇ ਦੇ ਵਿੱਚ, ਇੱਕ ਪਿੰਡ ਦੇ ਵਿੱਚ ਪਹੁੰਚਿਆ ਹੋਇਆ ਜਿੱਥੇ ਇੱਕ ਮੈਨੂੰ ਵੀਰ ਮਿਲ ਗਿਆ ਬਾਈ। ਉਹਦੇ ਕੋਲ ਟੈਡੀ ਬੀਅਰ ਨੇ, ਬੋਲਦੇ ਨੇ, ਹੱਸਦੇ ਖੇਡਦੇ ਨੇ, ਚੱਲਦੇ ਫਿਰਦੇ ਨੇ, ਤੁਹਾਨੂੰ ਵੀ ਖੇਡਣ ਲਾ ਲੈਣਗੇ। ਮੈਂ ਵੀਰ ਨਾਲ ਕਰਦਾ ਗੱਲਬਾਤ, ਬਹੁਤਾ ਸਮਾਂ ਤੁਹਾਡਾ ਖਰਾਬ ਨਹੀਂ ਕਰਦਾ, ਹਨਾ। ਤੇ ਆਜੋ ਮੈਂ ਤੁਹਾਨੂੰ ਮਿਲਾਉਣਾ ਵੀਰ ਦੇ ਨਾਲ। ਬਾਈ ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ, ਕੰਮ ਕਾਰ ਕਿੱਦਾਂ ਚੱਲ ਰਿਹਾ ਵੀਰੇ?
ਬਹੁਤ ਵਧੀਆ, ਬਾਗੋ ਬਾਗ ਹੀ ਜਾਵਾਂ, ਬਹੁਤ ਚੜ੍ਹਦੀ ਕਲਾ ਹੈ।
ਐਨ ਚੜ੍ਹਦੀ ਕਲਾ? ਚਲੋ ਸ਼ੁਕਰ ਆ ਦਾਤੇ ਦਾ, ਵਧੀਆ ਚੱਲਣਾ ਚਾਹੀਦਾ।
ਹਾਂਜੀ
ਤੇ ਮੈਂ ਸੁਣਿਆ ਬਾਈ ਤੇਰੇ ਕੋਲ ਟੈਡੀ ਬੀਅਰ ਬੋਲਦੇ ਨੇ।
ਹਾਂਜੀ ਹਾਂ, ਤੁਹਾਡੇ ਸਾਹਮਣੇ ਹੀ ਨੇ ਜੀ, ਵੇਖੋ ਬੋਲਦੇ ਨੇ, ਟੈਡੀ ਬੀਅਰ ਨੇ ਪੂਰੇ।
ਅੱਛਾ ਅੱਛਾ, ਕਰਾਉਂਗੇ ਗੱਲਾਂ ਬਾਤਾਂ, ਸਾਡੇ ਨਾਲ ਬੋਲਣਗੇ ਇਹ?
ਹਾਂਜੀ ਹਾਂ, ਤੁਸੀਂ ਕਰੋ, ਵੇਖੋ ਤੁਹਾਨੂੰ ਤਾਂ ਬਹੁਤ ਰਿਸਪੌਂਸ ਦੇਣ ਦੇ ਆ।
ਅੱਛਾ, ਇਹਦਾ ਕੀ ਨਾਮ ਹੈ?
ਇਹਦਾ ਨਾਮ ਹੈ ਜੀ ਪੋਰਸ਼।
ਪੋਰਸ?
ਹਾਂਜੀ, ਉਹੀ ਪੋਰਸ਼ ਹੈ ਜੀ, ਮੈਦਾਨ ਜਿੱਤਣ ਵਾਲਾ।
ਸਿਕੰਦਰ ਵਾਲਾ ਪੋਰਸ। ਵਾਹ ਜੀ ਵਾਹ। Hello Porus, hello. ਆਹ ਦੇਖੋ ਮਿੱਤਰੋ, ਇੱਕ ਤਾਂ ਸਾਡੇ ਸਾਹਮਣੇ ਖੜਿਆ, ਹੋਰ ਵੀ ਤੁਹਾਨੂੰ ਸਾਰੀ ਦਿਖਾਊਂਗਾ ਮੈਂ।
ਇਹਨਾਂ ਦਾ ਦਾਣੇ ਵੇਖੋ, ਤੁਹਾਨੂੰ ਆਪ ਨੂੰ ਲੱਗੇਗਾ ਪਮਰੇਨੀਅਨ ਹੈ।
ਹਾਂ, ਅੱਛਾ ਜੀ,
ਹਾਂ, ਜਿਹੜਾ ਇਹਨਾਂ ਦਾ ਸਟੈਂਡਰਡ ਹੈ ਉਹ ਪਮਰੇਨੀਅਨ ਹੈ, ਤੇ ਆਪਾਂ ਇਹਨਾਂ ਨੂੰ ਦੇਸੀ ਭਾਸ਼ਾ ਦੇ ਵਿੱਚ ਟੋਏ ਪੌਮ ਕਹਿ ਦਈਦਾ।
ਓਕੇ। ਟੋਏ ਪੰਪ ਕਹਿੰਦੇ ਆ। ਟੋਏ ਪੰਪ ਕਿਉਂ ਕਹਿੰਦੇ ਨੇ?
ਟੋਏ ਪੌਮ ਦੇਖੋ ਜੀ, ਜਿੱਦਾਂ ਹੈ ਤੁਹਾਨੂੰ ਵੇਖਣ ਨੂੰ ਵੇਖੋ, ਹਾਂ ਖੇਡ ਜਾਂ ਜਿੱਦਾਂ ਗੱਡੀਆਂ ਦੇ ਮਗਰ ਰੱਖੇ ਹੋਏ ਉਹੀ ਚੀਜ਼ ਨੇ।
ਖੇਡ ਜਾ। ਹਾਂ, ਓਕੇ ਓਕੇ। ਹਾਂ, ਜਿਵੇਂ ਗੱਡੀਆਂ 'ਚ ਨਕਲੀ ਜੇ ਨਾ, ਉਹ ਗੁੱਦੀ ਜੀ ਦੇ ਬਣਾਏ, ਫੋਮ ਜੀ ਦੇ ਬਣਾ ਕੇ ਰੱਖੇ ਹੁੰਦੇ ਨੇ, ਉਦਾਂ ਦੀ ਗੱਲਬਾਤ ਹੈ ਨਾ।
ਹਾਂਜੀ ਹਾਂ, ਜਿੱਥੇ ਵੀ ਆਪਾਂ ਕੋਈ ਖਿਡੌਣਾ ਖਰੀਦਾਂਗੇ ਉਹ ਜ਼ਿਆਦਾ ਖਿਡੌਣੇ ਇਸ ਸ਼ੇਪ ਦੇ ਹੀ ਮਿਲਣਗੇ ਤੁਹਾਨੂੰ।
ਇਹ ਕਿੱਥੋਂ ਲਿਆਂਦਾ ਬਾਈ ਤੁਸੀਂ ਨੇ?
ਇਹ ਆਪਣੀ ਹੋਮ ਬਰੀਡਿੰਗ ਹੈ।
ਅੱਛਾ, ਘਰ ਦੀ ਬਰੀਡਿੰਗ ਕਰਦੇ ਹੋ ਤੁਸੀਂ?
ਹਾਂ ਜੀ ਹਾਂਜੀ, ਅਸੀਂ ਬਰੀਡਿੰਗ ਕਰਦੇ ਹਾਂ ਇਹਨਾਂ ਦੀ।
ਵਾਹ ਜੀ। ਕਿੰਨੀ ਏਜ ਹੋ ਗਈ ਦੀ?
ਇਹ ਹੋ ਗਿਆ ਜੀ 11 ਮਹੀਨੇ ਦਾ ਡੌਗ ਇਹ, ਅਗਲੇ ਮਹੀਨੇ ਨੇ ਪੂਰਾ ਸਾਲ ਦਾ ਹੋ ਜਾਣਾ ਜੀ।
ਅੱਛਾ, ਸਾਲ ਦਾ ਹੋ ਜਾਣਾ ਹੈ।
ਹਾਂ
ਇਹ ਇਹਨਾਂ ਤੋਂ ਇਹ ਕੋਈ ਕੰਮ ਵੀ ਆਉਂਦੀ ਹੈ ਕਿ ਏਦਾਂ ਹੀ ਬਸ ਖੇਡਣ ਵਾਸਤੇ ਆ? ਕੀ ਕਰਦੇ ਹੁੰਦੇ ਹੋ?
ਨਹੀਂ, ਵੈਸੇ ਇਹ ਡੋਰਬੈਲ ਸਭ ਤੋਂ ਵਧੀਆ ਡੋਰਬੈਲ ਨੇ।
ਓਕੇ
ਜਿੱਦਾਂ ਆਪਣੇ ਘਰ ਦੇ ਇਹ ਹੈ ਇੰਡੋਰ ਬਰੀਡ ਹੀ ਹੈ।
ਓਕੇ
ਜਿੱਦਾਂ ਆਪਾਂ ਆਪਣੇ ਕਮਰੇ ਦੇ ਵਿੱਚ ਰੱਖਿਆ ਹੋਏ ਤੇ ਆਪਣਾ ਗੇਟ ਭਾਵੇਂ 20 ਫੁੱਟ ਤੇ ਹੋਵੇ ਭਾਵੇਂ 100 ਫੁੱਟ ਤੇ ਹੋਵੇ, ਇਹਨਾਂ ਨੂੰ ਪੈੜ ਇੰਨੀ ਰਹਿੰਦੀ ਆਪਣੇ ਏਰੀਏ ਦੀ ਕਿ ਸਾਡੇ ਗੇਟ ਦੇ ਉੱਤੇ ਕੋਈ ਆ ਗਿਆ ਨੇ, ਉਹਦੇ ਹੀ ਮਤਲਬ ਬਰੀਕ ਬਰੀਕ ਦੀ ਆਵਾਜ਼ ਦੇ ਵਿੱਚ ਆਪਣੀ ਡੋਰਬੈਲ ਦੇ ਦੇਣੀ ਵੀ ਤੁਹਾਡੇ ਗੇਟ ਤੇ ਕੋਈ ਆ ਗਿਆ।
ਜੀ। ਅਲਰਟ ਕਰ ਦਿੰਦੇ ਨੇ। ਅੱਛਾ, ਬੱਚਿਆਂ ਨਾਲ ਖੇਡਦੇ ਹੋਣਗੇ ਵਧੀਆ।
ਹਾਂ, ਬੱਚਿਆਂ ਨਾਲ ਬਹੁਤ ਵਧੀਆ, ਜਿੱਦਾਂ ਹਨਾ ਕੋਈ ਵੀ ਆਪਣੇ ਬੱਚਿਆਂ ਨੂੰ ਆਦਤ ਹੁੰਦੀ ਜਿੱਦਾਂ ਸੌਫਟ ਸੌਫਟ ਜਿਨ੍ਹਾਂ ਦੇ ਵਾਲਾਂ ਨੂੰ ਖਿੱਚੀ ਜਾਣਾ ਕੁਛ ਵੀ, ਯਾਨੀ ਇਹ ਐਦਾਂ ਦਾ ਕੋਈ ਡੈਮੇਜ ਨਹੀਂ ਕਰਦੇ ਕਿਸੇ ਬੱਚੇ ਨੂੰ।
ਹਾਂ,
ਇਹ ਨਹੀਂ ਡਰ ਹੈਗਾ ਵੀ ਸਾਡੇ ਬੱਚੇ ਨੂੰ ਦੰਦ ਮਾਰ ਜੂਗਾ ਕੀ ਹੈ।
ਠੀਕ ਹੈ, ਠੀਕ ਹੈ, ਮਤਲਬ ਪਿਆਰ ਕਰਦੇ ਨੇ ਪੂਰਾ।
ਹਾਂ, ਬੱਚਿਆਂ ਦਾ ਤਾਂ ਇੰਨਾ ਮੋਹ ਕਰਦੇ ਨੇ ਕਿ ਬੱਚਿਆਂ ਨੂੰ ਵੇਖ ਵੇਖ ਕੇ ਜਿਉਣ ਵਾਲੀ ਬਰੀਡ ਹੈ।
ਵਾਹ ਜੀ ਵਾਹ।
ਹਾਂ,
ਤੇ ਫਿਰ ਤੁਹਾਡੇ ਤਾਂ ਰੌਣਕ ਲੱਗੀ ਰਹਿੰਦੀ ਹੋਣੀ ਘਰੇ?
ਪੂਰੀ ਰੌਣਕ ਲੱਗੀ ਰਹਿੰਦੀ ਹੈ। ਦੋ ਬੇਟੀਆਂ ਮੇਰੀਆਂ, ਲਾ ਲਓ ਕਿ ਇਹਨਾਂ ਨੂੰ ਵੇਖ ਕੇ ਜਦੋਂ ਖੇਡਦੀਆਂ ਇਹਨਾਂ ਨਾਲ ਹਨਾ, ਆਪ ਨੂੰ ਮਹਿਸੂਸ ਹੁੰਦਾ ਕਿ ਹਾਂ ਯਾਰ ਬੱਚਿਆਂ ਲਈ ਕੋਈ ਚੰਗੀ ਚੀਜ਼ ਹੀ ਹੈ।
ਹਾਂ ਹਾਂ, ਠੀਕ ਹੈ।
ਹਾਂ,
ਤੇ ਇਹ ਤਾਂ ਵੀਰੇ ਚਲੋ ਗੱਲਾਂ ਬਾਤਾਂ ਆਪਾਂ ਕਰਦੇ ਰਵਾਂਗੇ ਨਾ। ਇੱਕ ਹੋਰ ਦੱਸੋ ਵੀ ਇਹ ਤੁਹਾਨੂੰ ਕਿੱਥੋਂ ਚੇਟਕ ਲੱਗੀ?
ਮੈਨੂੰ ਵੇਖੋ ਜੀ, ਇਹ ਤੇ ਜਿੱਦਾਂ ਬਚਪਨ ਤੋਂ ਹੀ ਸੀਗਾ ਕਿ ਮੈਂ ਮਤਲਬ ਡੌਗ ਰੱਖਾਂ। ਪਹਿਲਾਂ ਘਰ ਦੇ ਕਿਸੇ ਦੇ ਵੀ ਘਰ ਦੇ ਡੌਗ ਕਿਸੇ ਦੇ ਵੀ ਨਹੀਂ ਘਰ ਦੇ ਅਲਾਓ ਕਰਨਗੇ।
ਓਕੇ,
ਕੋਈ ਵੀ ਬਰੀਡਰ ਦੀ ਹਿਸਟਰੀ ਖੋਲ ਕੇ ਵੇਖ ਲਿਓ, ਹਰੇਕ ਇਹੀ ਕਹੇਗਾ ਕਿ ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਖਰਚੇ ਨੇ, ਵੀ ਧੱਕੇ ਨਾਲ ਘਰਦਿਆਂ ਨੇ ਨਹੀਂ ਕਿਹਾ ਵੀ ਆਹ ਚੱਕ ਲੱਖ ਰੁਪਇਆ ਤੂੰ ਕੁੱਤਾ ਲੈ ਆ।
ਧੱਕੇ ਨਾਲ ਰੱਖਿਆ ਇਹ। ਜੀ
ਕਿੰਨਾ ਮਰਜ਼ੀ ਘਰ ਦੇ ਵਿੱਚ ਰਿੱਝ ਕੇ ਕਿਸੇ ਦਾ ਵੀ ਮਾਂ ਪਿਓ ਇਹ ਨਹੀਂ ਕਹੇਗਾ ਵੀ ਆਹ ਚੱਕ 2 ਲੱਖ ਰੁਪਇਆ ਤੂੰ ਕੁੱਤੇ ਤੇ ਲਾ ਦੇ।
ਜੀ।
ਇਹ ਮੈਨੂੰ ਬਚਪਨ ਤੋਂ ਸ਼ੌਂਕ ਸੀ। ਪਹਿਲਾਂ ਐਂ ਸੀਗਾ ਕਿ ਪਹਿਲਾਂ ਆਪਣੀ ਪਾਕਟ ਮਨੀ ਦੇ ਵਿੱਚੋਂ 2000 4000 ਦਾ ਲੈ ਲਈਦਾ ਸੀਗਾ।
ਹਾਂ,
ਫਿਰ ਸਟਾਰਟਿੰਗ ਦੇ ਵਿੱਚ ਮੈਂ 2015 ਦੇ ਵਿੱਚ ਪਿਟਬੁਲ ਲਈ ਸੀ, ਉਹ ਆਪਣਾ ਆਈਫੋਨ ਵੇਚ ਕੇ ਲਈ ਸੀਗੀ ਮੈਂ।
ਅੱਛਾ ਜੀ।
ਤੇ ਉਹ ਜਿੱਦਾਂ ਮੈਨੂੰ ਤਾਂ ਇੰਨਾ ਕੋਈ ਭੇਤ ਨਹੀਂ ਸੀ ਇਹਨਾਂ ਦੀ ਬਰੀਡਿੰਗ ਦਾ, ਫਰੈਂਡ ਸਰਕਲ ਇੱਦਾਂ ਦਾ ਸੀਗਾ, ਉਹਨਾਂ ਨੇ ਮੀਟਿੰਗ ਕਰਵਾਤੀ ਉਹਦੀ।
ਹਾਂ, ਓਕੇ
ਮੀਟਿੰਗ ਤੋਂ ਬਾਅਦ ਉਹਦਾ ਲੀਟਰ ਬਹੁਤ ਸੋਹਣਾ ਹੋਇਆ ਵਾਹਿਗੁਰੂ ਦੀ ਕਿਰਪਾ ਨਾਲ, ਤੇ ਉਹਨਾਂ ਦੀ ਸੇਵਾ ਬਹੁਤ ਕੀਤੀ ਬੱਚਿਆਂ ਦੀ, ਤੇ ਉਹ ਬੱਚੇ ਬਹੁਤ ਵਧੀਆ ਰੇਟਾਂ ਦੇ ਉੱਤੇ ਆਪਣੇ ਮਤਲਬ ਚੰਗੀਆਂ ਫੈਮਲੀਆਂ ਵਾਲੇ ਲੈ ਗਏ।
ਜੀ ਜੀ।
ਤੇ ਉੱਥੋਂ ਫਿਰ ਜਦੋਂ ਘਰਦਿਆਂ ਨੇ ਵੀ ਵੇਖਿਆ ਕਿ ਯਾਰ ਬੱਚੇ ਨੂੰ ਸ਼ੌਂਕ ਵੀ ਏ ਤੇ ਇਹਦਾ ਮਤਲਬ ਅੱਗੇ ਇਹਦਾ ਸਕੋਪ ਵੀ ਹੋ ਸਕਦਾ, ਇਹਦੇ ਵਿੱਚ ਬਿਜ਼ਨਸ ਬਣ ਸਕਦਾ, ਫਿਰ ਘਰਦਿਆਂ ਨੇ ਮਤਲਬ ਇਤਰਾਜ਼ ਕਰਨਾ ਬੰਦ ਕਰਤਾ ਇਹਦੇ ਵਿੱਚ।
ਹਾਂ, ਬਿਜ਼ਨਸ ਬਣ ਸਕਦਾ। ਹਾਂ, ਅੱਛਾ, ਉਹਨਾਂ ਨੂੰ ਪੁੱਸ ਪੈ ਗਿਆ ਫਿਰ, ਵਧੀਆ ਲੱਗਣ ਲੱਗ ਗਏ।
ਹਾਂ, ਉਹਨਾਂ ਨੇ ਵੇਖਿਆ ਕਿ ਹਾਂ ਵੀ ਕੋਈ ਮਾੜਾ ਨਸ਼ਾ ਤੇ ਹੈ ਨਹੀਂ ਇਹ, ਹਾਂ ਗਲਤ ਨਹੀਂ ਕੰਮ ਹੈਗਾ, ਬੱਚਾ ਨਾਲੇ ਖੁਸ਼ ਏ ਤੇ ਨਾਲੇ ਇਹਦਾ ਸ਼ੌਂਕ ਪੂਰਾ ਹੋਣ ਦਿਆ।
ਹਾਂ, ਵੀ ਗਲਤ ਕੰਮ ਨਹੀਂ ਹੈ। ਹਾਂ, ਠੀਕ ਹੈ।
ਫਿਰ ਉਸ ਤੋਂ ਬਾਅਦ ਮੈਂ ਉਹ ਫੀਮੇਲ ਦੇ ਵਿੱਚੋਂ ਦੋ ਫੀਮੇਲਾਂ ਹੋਰ ਲਿਆਂਦੀਆਂ, ਪੱਗ ਤੇ ਬੀਗਲ ਅਲੱਗ ਤੋਂ।
ਅਲੱਗ ਤੋਂ। ਅੱਛਾ
ਉਹਦੇ ਵਿੱਚ ਮੈਂ ਕੋਈ ਪ੍ਰੋਫਿਟ ਨਹੀਂ ਕੀਤਾ।
ਅੱਛਾ ਜੀ।
ਉਹ ਦਰਅਸਲ ਜਿੱਦਾਂ ਸਿੱਖਣ ਦੇ ਬਜਾਏ ਉਹ ਮੇਰੇ ਨਾਲ ਧੋਖਾ ਹੋ ਗਿਆ ਸੀਗਾ ਉਦੋਂ।
ਅੱਛਾ ਅੱਛਾ, ਨਵਾਂ ਨਵਾਂ ਚਾਅ ਸੀਗਾ।
ਹਾਂਜੀ, ਫਿਰ ਮੈਂ ਉਸ ਤੋਂ ਬਾਅਦ ਇੱਕ ਕਲਚਰ ਪੋਮ ਲਿਆਂਦੀ।
ਹਾਂ,
ਕਲਚਰ ਪੋਮ ਨੂੰ ਮਤਲਬ ਮੈਂ ਉਹਨੂੰ ਹੀ ਟੋਏ ਪੋਮ ਮੰਨਦਾ ਸੀਗਾ ਉਦੋਂ ਤੇ ਹਾਂਜੀ, ਪਰ ਉਹ ਫਲਫੀ ਸੀ ਬਹੁਤ, ਮੈਂ ਉਹਨੂੰ ਟੋਏ ਪੋਮ ਮੰਨਦਾ ਸੀਗਾ ਤੇ ਉਹਦੀ ਬਰੀਡਿੰਗ ਲਈ ਉਹਦੇ ਵਿੱਚੋਂ ਟੋਏ ਪੋਮ ਮੇਟ ਕਰਕੇ ਬਰੀਡਿੰਗ ਲਈ ਉਹਨੇ ਇੰਨਾ ਵਧੀਆ ਰਿਸਪੌਂਸ ਦਿੱਤਾ ਲੋਕਾਂ ਦੇ ਵਿੱਚ।
ਅੱਛਾ, ਪਤਾ ਨਹੀਂ ਸੀ ਉਦੋਂ। ਹਾਂ ਹੂੰ, ਅੱਛਾ,
ਫਿਰ ਮੈਂ ਹੌਲੀ ਹੌਲੀ ਇਨਵੈਸਟ ਕਰਦਿਆਂ ਕਰਦਿਆਂ ਪੋਮ ਲਿਆਂਦੇ, ਪੋਮ ਤੋਂ ਬਾਅਦ ਫਿਰ ਆਪਣੇ ਇੰਪੋਰਟ ਕਰਾਉਣੇ ਸ਼ੁਰੂ ਕੀਤੇ ਬਾਹਰੋਂ।
ਓਕੇ।
ਹੁਣ ਇੰਪੋਰਟ ਡੌਗ ਵੀ ਨੇ, BI dog ਵੀ ਨੇ, ਬਟ ਸਾਰੇ ਹੀ ਇੰਪੋਰਟ ਲੈਵਲ ਦੇ ਡੌਗ ਨੇ।
ਅੱਛਾ ਸਰ, ਇੰਪੋਰਟ ਹਾਈ ਲੈਵਲ ਤੇ ਹੋ ਗਏ ਕਹਦੀ ਹੈ ਨਾ।
ਹਾਂਜੀ, ਚੰਗੀ ਬਰੀਡਰ ਹੈ।
ਕਿੰਨੇ ਕੁ ਡੌਗ ਹੋ ਗਏ ਹੁਣ ਆਪਣੇ ਕੋਲੇ?
ਹੁਣ ਵੇਖੋ ਆਪਣੇ ਕੋਲ ਇਸ ਟਾਈਮ ਮੇਰੇ ਦੋ ਕੈਨਲ ਨੇ ਤੇ ਮੋਗੇ ਇੱਕ ਕੈਨਲ, ਉਹ ਟੈਡੀ ਪੌਮਸ ਨਾਮ ਤੋਂ ਹੈ, ਉੱਥੇ ਦੋ ਭਰਾ ਨੇ ਮੇਰੇ, ਇੱਕ ਭੁੱਲਰ ਵੀਰਾ, ਉਹ ਤੇ ਬਾਹਰ ਚਲਾ ਗਿਆ ਕੈਨੇਡਾ।
ਹੂੰ, ਅੱਛਾ, ਓਕੇ, ਠੀਕ ਹੈ। ਠੀਕ ਹੈ।
ਇੱਕ ਕਰਮ ਧਾਲੀਵਾਲ, ਉਹ ਹੁਣ ਸਾਂਭਦਾ ਉੱਥੇ ਟੈਡੀ ਪੌਮਸ।
ਠੀਕ ਹੈ, ਉਹਦੀ ਡਿਊਟੀ ਉੱਥੇ?
ਤੇ ਡਿਊਟੀ ਉਹ ਅਸੀਂ ਤਿੰਨ ਭਰਾ ਹੀ ਆ ਇੱਕ ਤਰ੍ਹਾਂ ਦੇ, mother from different, ਹਨਾ, From different mother, ਅਸੀਂ ਹੈ ਭਰਾ ਹੀ ਆ।
Okay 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 okay. ਬਿਲਕੁਲ।
ਹਾਂ।
ਅੱਛਾ, ਮੰਨ ਲਓ ਉੱਥੇ ਉਹ ਉਹਨਾਂ ਦੀ ਜ਼ਿੰਮੇਵਾਰੀ ਉਹਨਾਂ ਨੇ ਸਾਂਭੀ ਹੋਈ ਹੈ।
ਹਾਂ, ਉੱਥੇ ਜਿਹੜੇ ਵਾਈਟ ਡੌਗ ਹੁੰਦੇ ਨੇ ਉਹ ਸਾਰੇ ਉੱਥੇ ਹੁੰਦੇ ਨੇ ਟੈਡੀ ਪੌਮਸ ਦੇ, ਤੇ ਜਿਹੜੇ ਸ਼ੋਅ ਕਰਨੇ ਨੇ ਡੌਗ ਜਾਂ ਜਿਹੜੇ ਔਰੇਂਜ ਡੌਗ ਨੇ ਉਹ ਸਾਰੇ ਇੱਥੇ ਹੁੰਦੇ ਨੇ।
ਹਾਂ। ਅੱਛਾ ਅੱਛਾ। ਹੂੰ।
ਐਦਾਂ ਟੋਟਲ ਮਿਲਾ ਕੇ ਸਾਡੇ ਕੋਲ ਜੀ।
ਇਹ ਕਾਫੀ ਕਲਰ ਆ ਤੁਹਾਡੇ ਕੋਲੇ?
ਹਾਂ, ਇਹ ਕਲਰ ਸਾਡੇ ਕੋਲ ਪਾਰਟੀ ਕਲਰ ਹੈ, ਪ੍ਰੋਪਰ ਪਾਰਟੀ ਕਲਰ, ਜਿਹਨੂੰ ਬਲੇਜ਼ ਮੱਥੇ ਦੇ ਉੱਤੇ ਪੂਰਾ ਬਲੇਜ਼ ਹੋਣਾ ਚਾਹੀਦਾ, ਪ੍ਰੋਪਰ ਮਾਰਕਿੰਗ ਦੇ ਸ਼ੋਅ ਕੁਆਲਿਟੀ ਡੌਗ।
ਹਾਂ ਹਾਂ ਹਾਂ। ਠੀਕ ਹੈ।
ਤੇ ਜਿਹੜੇ ਵਾਈਟ ਦੇ ਵਿੱਚ ਨੇ ਉਹ ਵੀ ਸ਼ੋਅ ਕੁਆਲਿਟੀ ਨੇ, ਔਰੇਂਜ ਦੇ ਵਿੱਚ ਵੀ ਸ਼ੋਅ ਕੁਆਲਿਟੀ ਨੇ।
ਠੀਕ। ਅੱਛਾ, ਸ਼ੋਅ ਲਾਉਂਦੇ ਆ ਇਹਦੀ।
ਹਾਂਜੀ, ਅਸੀਂ ਸ਼ੋਅ ਮਤਲਬ ਸ਼ੌਂਕ ਸ਼ੋਅ ਦਾ ਸਾਨੂੰ, ਬਰੀਡਿੰਗ ਵੀ ਕਰਦੇ ਆ, ਮਤਲਬ ਇਹਨਾਂ ਦਾ ਖਰਚਾ ਕੱਢਣ ਲਈ ਓਨੀ ਕੁ ਬਰੀਡਿੰਗ ਕਰਦੇ ਆ ਜਿੰਨੀ ਕੁ ਲੋੜ ਹੈ ਵੀ ਸਾਨੂੰ ਕੱਲ੍ਹ ਨੂੰ ਇਹਨਾਂ ਨੂੰ ਮਤਲਬ ਚੰਗੀ ਫੈਸਿਲਿਟੀ, ਚੰਗਾ ਨੌਕਰ ਵੀ ਲੈ ਕੇ ਦੇਣਾ ਨਾਲ, ਪਿੱਛੇ ਆਪ ਸ਼ੋਆਂ 'ਤੇ ਜਾਣਾ, ਪਿੱਛੋਂ ਇਹਨਾਂ ਦੀ ਦੇਖ ਰੇਖ ਲਈ ਵੀ ਕੋਈ ਬੰਦਾ ਚਾਹੀਦਾ, ਏਸੀ ਵੀ ਚਾਹੀਦਾ ਇਹਨਾਂ ਨੂੰ।
ਠੀਕ ਹੈ। ਬਰੀਡਿੰਗ ਕਰਦੇ ਹੋ ਜਿੰਨੀ ਤੁਹਾਨੂੰ ਲੋੜ ਪੈਂਦੀ ਵੀ ਆਪਣਾ ਖਰਚਾ ਨਿਕਲਿਆ ਵੇ। ਹਾਂ। ਅੱਛਾ ਜੀ।
ਜਿੱਦਾਂ ਇਹਨਾਂ ਦੀ ਇੱਕ ਇੱਕ ਬਰੱਸ਼ ਵੀ 3500-3500 ਦਾ ਜਿਹਦੇ ਨਾਲ ਵਾਲ ਵਾਹੁਣੇ ਨੇ, ਤੇ ਇੱਕ ਇੱਕ ਸ਼ੈਂਪੂ ਇਹਨਾਂ ਦਾ 1800-1800 ਦਾ, ਤੇ ਇਹਨਾਂ ਦੇ ਜਿਹੜੇ ਕੈਲਸ਼ੀਅਮ ਆਉਣੇ ਨੇ ਜਰਮਨੀ ਤੋਂ ਆਉਣੇ ਨੇ, ਉਹ ਮੈਡੀਸਿਨ ਹੀ 7-7 ਹਜ਼ਾਰ ਦੀ ਹੈ।
ਅੱਛਾ ਜੀ। ਹੂੰ ਹੂੰ। ਅੱਛਾ, ਇਹ ਬਾਹਰੋਂ ਮੰਗਾਉਂਦੇ ਸਾਰੇ?
ਹਾਂਜੀ ਹਾਂ।
ਤੇ ਇਹ ਡਾਈਟ ਵਗੈਰਾ ਕੀ ਲੈਂਦੇ ਆ?
ਡਾਈਟ ਵੇਖੋ ਇਹਨਾਂ ਦੀ ਬਹੁਤ ਘੱਟ ਹੈ ਡਾਈਟ, ਪਰ ਦੇਣੀ ਬਹੁਤ ਬੈਲੈਂਸ ਦੇ ਵਿੱਚ ਪੈਂਦੀ ਹੈ।
ਅੱਛਾ ਜੀ।
ਡਾਈਟ ਜਿੱਦਾਂ ਹੋਮ ਫੂਡ ਦੇ ਵਿੱਚ ਤੇ ਆਪਾਂ ਚੰਗੀਆਂ ਵੈਜੀਟੇਬਲ ਰੱਖ ਲਾਂਗੇ, ਤੇ ਚਿਕਨ ਵੀ ਚੱਲ ਜਾਂਦਾ ਨਾਲ, ਐਗ ਚੱਲਦਾ।
ਜੀ। ਹੂੰ।
ਐਗ ਇਹਨਾਂ ਦੇ ਮਤਲਬ ਸਕਿਨ ਕੋਟ ਲਈ ਚੰਗਾ।
ਅੱਛਾ, ਐਗ ਜਿਹੜਾ ਇਹ ਵਧੀਆ, ਮੰਨ ਲਓ ਇਹ ਕੰਮ ਆਉਣ ਵਾਲੀ ਗੱਲ ਹੈ ਜਿਹੜੇ ਡੌਗ ਰੱਖਦੇ ਨੇ, ਹਨਾ।
ਹਾਂ, ਸਕਿਨ ਕੋਟ ਵਾਸਤੇ ਚੰਗਾ। ਦੇਸੀ ਖੁਰਾਕ ਦੇ ਵਿੱਚ ਜੇ ਆਪਾਂ ਨਹੀਂ ਨੋਨ ਵੈਜ ਯੂਜ਼ ਕਰਦੇ ਤੇ ਉਹ ਦੁੱਧ ਕੜੇ ਦੀ ਹੋਈ ਜਿਹੜੀ ਮਲਾਈ ਹੁੰਦੀ ਮੋਟੀ, ਉਹ ਇੱਕ ਚਮਚ ਨਾਲ ਹੀ ਸਫੀਸ਼ੀਐਂਟ, ਇੱਕ ਚਮਚ ਤੋਂ ਵੱਧ ਨਹੀਂ।
ਓਕੇ। ਵਾਧੂ।
1 ਇੰਚ ਦਾ ਪਨੀਰ ਦਾ ਟੁਕੜਾ ਉਹਨਾਂ ਲਈ ਸਫੀਸ਼ੀਐਂਟ ਹੈ, ਉਦੋਂ ਵੱਧ ਨਹੀਂ, ਉਦੋਂ ਵੱਧ ਫਿਰ ਮਤਲਬ ਪੇਟ ਡਿਸਟਰਬ ਹੋ ਜਾਏਗਾ।
ਉਦੋਂ ਵੱਧ ਨਹੀਂ ਦੇਣਾ ਚਾਹੀਦਾ। ਓਕੇ।
ਮਤਲਬ ਇਹਨਾਂ ਸਕਿਨ ਕੋਟ ਲਈ ਇਹ ਦੋ ਚੀਜ਼ਾਂ ਨੇ, ਮਤਲਬ ਇਹ ਬੈਲੈਂਸ ਡਾਈਟ ਦੇ ਵਿੱਚ ਹੋਣੀਆਂ ਚਾਹੀਦੀਆਂ।
ਨੋਟ ਕਰਨ ਵਾਲੀ ਚੀਜ਼ ਆ ਪਨੀਰ,
ਪਨੀਰ ਤੇ ਕੜੇ ਦੁੱਧ ਦੀ ਮੋਟੀ ਮਲਾਈ।
ਮੋਟੀ ਮਲਾਈ, ਨਹੀਂ ਤਾਂ ਐਗ ਦਿਓ।
ਹਾਂ ਹਾਂ, ਜੇ ਨੋਨ ਵੈਜ ਚੱਲਦਾ ਤੇ ਐਗ।
ਹਾਂ, ਕਈਆਂ ਦੇ ਨੌਨ ਵੈਜ ਚੱਲਦਾ ਹੁੰਦਾ।
ਹਾਂਜੀ, ਹਫਤੇ ਦੇ
ਹਾਂਜੀ
ਵਿੱਚ ਇੱਕ ਦਿਨ ਕਲੇਜੀ ਹੋ ਗਈ, ਹਨਾ, ਤੇ ਡੇਲੀ ਬੈਲੈਂਸ ਡਾਈਟ ਦੇ ਵਿੱਚ ਛੋਟਾ ਜਿਹਾ ਪਨੀਰ ਦਾ ਟੁਕੜਾ।
ਹਾਂਜੀ। ਠੀਕ ਹੈ ਜੀ।
ਹਾਂਜੀ
ਅੱਛਾ, ਉਹ ਮੰਨ ਲਓ ਡੇਲੀ ਰੂਟੀਨ ਦੇ ਵਿੱਚ ਦੇਣਾ ਪੈਂਦਾ।
ਹਾਂਜੀ।
ਹੋਰ ਕੀ ਕੀ ਕੇਅਰ ਕਰਨੀ ਪੈਂਦੀ ਜਿੱਦਾਂ ਇਹਨਾਂ ਦੇ ਵਾਲ ਹੁੰਦੇ ਆ ਨਾ, ਇਹ ਜਿੱਦਾਂ ਹੁਣ ਵੀ ਅੱਜ ਕੱਲ੍ਹ ਜੰਗ ਦੇਖਿਆ ਵੀ ਨਾਈਆਂ ਦੀ ਦੁਕਾਨ ਤੇ ਜਾਂਦੇ ਹੈਗੇ, ਫਿਰ ਤੁਸੀਂ ਇਹਨਾਂ ਦੇ ਹੇਅਰ ਦਾ ਕਿੱਦਾਂ ਕੇਅਰ ਕਰਦੇ ਹੋ?
ਹੇਅਰਸ ਦੀ ਵੇਖੋ ਜੀ, ਮੈਨੂੰ ਸ਼ੌਂਕ ਸੀਗਾ ਇਹ ਬਰੀਡ ਨੂੰ ਮਤਲਬ ਸੋਹਣੇ, ਮਤਲਬ ਸ਼ੋਆਂ ਤੱਕ ਲੈ ਕੇ ਜਾਣ ਦਾ।
ਹਾਂ, ਵੀ ਸੋਹਣਾ ਲੱਗੇ। ਹਾਂ।
ਤੇ ਮੈਨੂੰ ਪਹਿਲਾਂ ਪਹਿਲਾਂ ਮੈਂ ਬਾਹਰੋਂ ਗਰੂਮਿੰਗ ਕਰਾਉਂਦਾ ਰਿਹਾ, ਹੈ ਨਾ।
ਓਕੇ।
ਜਿੱਦਾਂ ਇੱਕ ਇੱਕ ਸਿਟਿੰਗ ਦੇਣ ਦੀ ਮੇਰੇ ਖਿਆਲ ਮੈਂ ਇਹਨਾਂ ਨੂੰ ਅਸੀਂ 2000 ਤੇ ਮਤਲਬ ਉੱਥੇ ਦੇ ਦਿੰਦੇ ਸੀਗੇ ਪਾਰਲਰ 'ਤੇ, ਤੇ 2000 2500 ਦਾ ਪਹਿਲਾਂ ਗੱਡੀ 'ਚ ਤੇਲ।
ਅੱਛਾ ਜੀ। ਇਹਨਾਂ ਦੇ ਪਾਰਲਰ ਬਣੇ ਹੁੰਦੇ ਨੇ ਇੱਦਾਂ?
ਹਾਂ ਜੀ, 2000 2500 ਦਾ ਪਹਿਲਾਂ ਗੱਡੀ 'ਚ ਤੇਲ ਪਾਓ, ਫਿਰ ਜਿਹੜੇ ਦੋ ਜਣੇ ਨਾਲ ਨੇ, ਸਾਨੂੰ ਇੱਕ ਇੱਕ ਸੀਟਿੰਗ ਇਹਨਾਂ ਦੀ 7-7 8-8 ਹਜ਼ਾਰ 'ਚ ਪੈ ਜਾਂਦੀ ਸੀਗੀ।
ਅੱਛਾ ਜੀ। ਹਾਂ। ਅੱਛਾ ਜੀ।